ਲੈ ਵਧੀਆ ਨਿਕਲੀ ਆ ਬੁੜੀ ਜੀ। ਦਸ ਮਿੰਟ ਹੁਣ ਫੋਨ ਦੇਖੀਏ। ਹੋਰ ਕੀ ਹੈ, ਫੋਨ ਵੀ ਨਹੀਂ ਦੇਖਣ ਦਿੰਦੀ ਹੈਗੀ, ਪਰ ਹੁਣ ਤਾਂ ਸਿੱਧੀ ਹੋ ਰਹੀ ਹੈਗੀ। ਚਾਂਬਲੀ ਵਾਲੀ ਪਈ ਸੀਗੀ। ਉਹ ਤਾਂ ਗੱਲ ਤਾਂ ਸੱਚੀ ਸੀ ਭੂਆ ਦੀ ਹਨਾ। ਹੋਰ ਹੁਣ ਭੂਆ ਦੀਆਂ ਗੱਲਾਂ ਸੱਚੀਆਂ ਸੀਗੀਆਂ, ਮੈਂ ਭੂਆ ਦੇ ਮਗਰ ਨਹੀਂ ਲੱਗੀ ਹੈਗੀ। ਹਾਂ ਹੁਣ ਆਈ ਇਹ ਜਾਮੇ ਦੇ ਵਿੱਚ ਬਾਹਲੀ ਚਾਂਬਲੀ ਸੀ।
ਕੁੜੇ ਕੀ ਕਰਦੇ ਆ ਬਹੂ ਰਾਣੀ?
ਕੁਛ ਨਹੀਂ ਚਾਚੀ, ਆ ਜਾ ਬਹਿ ਜਾ।
ਕਿਵੇਂ ਪਈਆਂ?
ਬਸ ਵਿਹਲੀ ਹੋ ਕੇ ਪੈ ਗਈ ਸੀਗੀ।
ਕੰਮ ਧੰਦਾ ਕਰ ਲਿਆ?
ਹਾਂ, ਕੰਮ ਧੰਦਾ ਕਰ ਲਿਆ।
ਤੇਰੀ ਬੀਬੀ ਨੀ ਦੀਦੀ, ਤੇਰੀ ਸੱਸ ਕਿਤੇ?
ਇੱਥੇ ਫਿਰਦੀ ਹੋਣੀ ਆ ਕੌਲੇ ਕਾਸ਼ ਦੀ, ਬਾਗੀ ਹੋਣੀ ਕਿਸੇ ਦੇ।
ਕੀ ਗੱਲ ਇੰਨਾ ਰੁੱਖਾ ਜਿਹਾ ਬੋਲਦੀ ਐ?
ਹੋਰ ਫਿਰ ਹੁਣ ਚਾਂਬਲੀ ਪਈ ਹੈਗੀ।
ਕੀ ਗੱਲ ਕਹਿੰਦੇ ਨੇ ਵਾਵਾ ਕੱਲ ਕਹਿੰਦੇ ਨੇ ਡੰਡਾ ਖੜ ਕੇ ਕੁੱਲਾ ਟੁੱਟ ਮੈਂ ਤਾਂ ਸੁਣੀ ਸੀ ਗੱਲ ਕੱਲ।
ਹੋਰ ਫਿਰ ਜਦੋਂ ਲੋਟ ਹੀ ਨਹੀਂ ਆਉਂਦੀ ਹੈਗੀ। ਅ, ਮੇਰੀ ਮਾਂ ਆਈ ਸੀ ਚਾਚੀ, ਤੈਨੂੰ ਮੈਂ ਦੱਸਦੀ ਆ ਗੱਲ।
ਅੱਛਾ ਅੱਛਾ।
ਹੈਂ ਤੇ ਮੇਰੇ ਭਰਾ ਦਾ ਸੀ ਵਿਆਹ।
ਹਾਂ।
ਚਲ ਮੈਂ ਫੋਨ ਤਾਂ ਫਿਰ ਦੇਖ ਲੂੰਗੀ। ਤੇ ਮੇਰੇ ਭਰਾ ਦਾ ਸੀ ਵਿਆਹ ਤੇ ਮੇਰੀ ਮਾਂ ਨੇ ਫੋਨ ਕਰਤਾ ਵੀ ਆਪਾਂ ਵਿਆਹ ਕਢਾਉਣੇ ਹੈਗੇ, ਵੀ ਤੂੰ ਆ ਜਾ ਚੱਲ।
ਅੱਛਾ। ਹਾਂ ਹਾਂ।
ਹੁਣ ਹੁੰਦਾ ਹੀ ਆ ਚਾਅ ਭੈਣ ਭਾਈ ਦਾ।
ਹੂੰ। ਹਾਂ।
ਤੇ ਮੈਂ ਆਖਿਆ ਵੀ ਚੱਲ ਮੇਰੀ ਬੀਬੀ ਨੂੰ ਮੈਂ ਪੁੱਛਦੀ ਹੈਗੀ ਵੀ ਨਾਲ ਤਾਂ ਮੇਰੇ ਸੈੱਟ ਜਿਹਾ ਟੁੱਟਿਆ ਪਿਆ ਸੀਗਾ ਵੀ ਉਹ ਠੀਕ ਕਰਾ ਦੇ, ਨਾਲ ਮੈਨੂੰ ਲੀੜਾ ਕੱਪੜਾ ਦਵਾ ਦੇ।
ਹਾਂ, ਹੱਕ ਬਣਦਾ।
ਤੇ ਮੇਰੇ ਤਾਂ ਗਾਲੀ ਪੈ ਗਈ।
ਅੱਛਾ।
ਹਾਂ ਹੋਰ ਲੈ ਤੈਨੂੰ ਕੱਪੜੇ ਦਵਾਈਏ, ਤੇਰੀ ਮਾਂ ਦਵਾ ਦੇ, ਉਹਨਾਂ ਦੇ ਵਿਆਹ ਹੈ, ਉਹ ਜਾਣਗੇ ਸਿਉਣਾ ਕਰਾਉਣ ਤੇ ਤੈਨੂੰ ਕਰਾ ਦੇਣ।
ਲੈ।
ਸੌ ਪੌੜੀਆਂ ਚੜ ਗਈ ਚਾਚੀ।
ਲੈ ਭੈਣੇ, ਫਿਰ ਹੁਣ ਉਹ ਤਾਂ ਹੁਣ ਇਹਨਾਂ ਦੇ ਹੱਕ ਬਣਦਾ, ਫਿਰ ਤੇਰੀ ਸੱਸ ਦੇ ਹੀ ਹੱਕ ਬਣਦਾ ਫਿਰ।
ਹੈਂ ਹੋਰ ਹੁਣ ਜਦੋਂ ਇੱਥੋਂ ਇਹਨਾਂ ਦਾ ਟੁੱਟਿਆ ਫਿਰ ਇਹੀ ਠੀਕ ਕਰਾ ਇਹ ਦੇਣ।
ਹੈਂ, ਕੱਪੜੇ ਵੀ ਸਿਲਾਏ ਭਾਈ। ਜਦੋਂ ਤੇਰੇ ਭਰਾ ਦਾ ਵਿਆਹ, ਇਹਨਾਂ ਦੇ ਇਹਨਾਂ ਦਾ ਕੰਮ ਕਰਦੀਆਂ, ਭਾਂਡੇ ਮਾਂਜਦੀਆਂ ਭੈਣੇ, ਇਹਨਾਂ ਦੇ ਹੱਕ ਬਣਦਾ।
ਹਾਂ
ਹਾਂ।
ਕਾਹਨੂੰ ਮੈਂ ਚਾਚੀ ਜਮਾ ਨਹੀਂ ਬੋਲਦੀ ਸੀ ਮੇਰੀ ਬੀਬੀ ਦੇ ਮੂਹਰੇ ਵੀ ਚੱਲ ਮੇਰੇ ਨਾਲ ਸ਼ੁਰੂ ਤੋਂ ਹੀ ਐਂ ਕਰਦੀ ਐ ਇਹ ਬਾਹਲਾ ਵੀ ਕਾਤੇ ਵਾਤੇ ਕਰਦੇ ਲੜਦੀ ਆ, ਹਰ ਇੱਕ ਕੰਮ 'ਚ ਮੇਰੇ 'ਚ ਇਹ ਨੰਗੋ 'ਚ ਕੱਢਦੀ ਐ।
ਅੱਛਾ। ਹਾਂ ਹਾਂ।
ਮੈਂ ਜਮਾ ਨਹੀਂ ਬੋਲਦੀ ਸੀ।
ਨਹੀਂ ਊਂ ਤਾਂ ਹੈ ਤਾਂ ਹੈ ਤਾਂ ਭੈੜੀ ਭੈਣੇ ਤੇਰੀ ਸੱਸ। ਹਾਂ।
ਹੁਣ ਤਾਂ ਸਾਰੇ ਹੀ ਕਹਿੰਦੇ ਨੇ ਚਾਚੀ ਭੈੜੀ ਆ। ਹਾਂ ਬਾਅਦ 'ਚ ਪਤਾ ਲੱਗਦਾ ਨਾ ਫਿਰ। ਹਾਂ ਬਾਹਲੀ ਚਾਂਬਲੀ ਸੀ। ਫਿਰ ਹੁਣ ਮੈਂ ਦੋ ਤਿੰਨ ਦਿਨ ਹੋ ਗਏ ਮੈਂ ਆਈ ਨੂੰ ਪਿੰਡੋਂ। ਹੁਣ ਫਿਰ ਮੈਂ ਨਾ ਤਾਂ ਰੋਟੀ ਪਾਣੀ ਪੁੱਛਾਂ ਨਾ ਚਾਹ ਪਾਣੀ, ਕੋਲੇ ਧਰ ਜਾਨੀ ਆ। ਫਿਰ ਕਹੂਗੀ ਮੈਨੂੰ ਬੋਲ ਮਾਰ ਕੇ ਨਹੀਂ ਠਾਇਆ, ਲੈ ਦੱਸ ਕੇ ਚਾਹ ਨਹੀਂ ਪੀ ਸਕਦੀ।
ਅੱਛਾ। ਕੀ ਗੱਲ ਦੱਸ ਚੱਕ।
ਲੈ ਛੱਡ ਪਰਾਂ ਚਾਚੀ, ਇਹ ਤਾਂ ਗੱਲਾਂ ਮੁੱਕਦੀਆਂ ਨਹੀਂ।
ਅੱਛਾ। ਹਾਂ।
ਤੂੰ ਦੱਸ ਕਿਵੇਂ ਆਈ ਸੀਗੀ?
ਨਹੀਂ, ਮੈਂ ਤਾਂ ਤੇਰੇ ਕੋਲ ਕੰਮ ਆਈ ਸੀ, ਤੂੰ ਤਾਂ ਭੈਣੇ ਮੋਬਾਈਲ ਤੇ ਲੱਗੀ ਪਈ ਸੀ।
ਚਾਚੀ ਕੀ ਮੋਬਾਈਲ ਤੇ ਲੱਗੀ ਸੀ?
ਉਹ ਤੇਰੀ ਸੱਸ ਦੀ ਗੱਲ, ਤੇਰੀ ਸੱਸ ਦੀ ਗੱਲ ਪੱਕੀ ਹੈ ਭੈਣੇ।
ਦੋ ਮਿੰਟ ਦੇਖਣ ਲੱਗੀ ਸੀ।
ਉਹ ਕਹਿੰਦੀ ਭੈਣੇ ਸਾਰਾ ਦਿਨ ਮੋਬਾਈਲ ਚੋਂ ਨਹੀਂ ਨਿਕਲਦੀ ਹੈਗੀ, ਕਹਿੰਦੀ ਸਾਰਾ ਦਿਨ ਮੋਬਾਈਲ ਤੇ ਬਸ ਸਾਰਾ ਦਿਨ ਠੁੰਗਾ ਮਾਰੀ ਜਾਂਦੀ ਹੈ। ਮੈਂ ਤਾਂ ਤੇਰੇ ਕੋਲ ਕੰਮ ਆਈ ਸੀ, ਗੱਲ ਤਾਂ ਤੇਰੀ ਸੱਸ ਦੀ ਪੱਕੀ ਹੈ।
ਅੱਛਾ, ਇਹਦਾ ਮਤਲਬ ਮੇਰੀ ਸੱਸ ਤੇਰੇ ਕੋਲ ਗਈ ਸੀ ਚਾਚੀ?
ਹਾਂ। ਹੁਣ ਭੈਣੇ ਗਈ ਸੀ ਮੇਰੇ ਕੋਲ ਭੈਣੇ, ਗੱਲਾਂ ਕਰਦੀ ਸੀ। ਉਹ ਕਹਿੰਦੀ ਕੀ ਕਰਾਂ ਭੈਣੇ, ਸਾਰਾ ਦਿਨ ਮੋਬਾਈਲ ਚੋਂ ਨਹੀਂ ਨਿਕਲਦੀ ਹੈਗੀ।
ਲੈ ਦੇਖ ਲੈ, ਕੰਮ ਦੱਸ ਕੌਣ ਕਰਦਾ?
ਹਾਂ।
ਮੈਂ ਹੀ ਕਰਦੀ। ਦਸ ਮਿੰਟ ਹੁਣ ਬੈਠੀ ਸੀ ਚਾਚੀ ਮੈਂ ਤਾਂ।
ਤੇ ਮੈਂ ਤਾਂ ਭੈਣੇ ਤੇਰੇ ਕੋਲ ਕੰਮ ਆਈ ਸੀ ਇੱਕ, ਜੇ ਮੇਰਾ ਕਰੇਂਗੀ ਕੰਮ, ਮੈਂ ਥੋੜ੍ਹੇ ਜਿਹੇ ਪੰਜ ਕੁ ਸੌ ਰੁਪਈਏ ਦੀ ਲੋੜ ਸੀ।
ਕੀ ਕੰਮ ਚਾਚੀ?
ਜਿੱਦਾਂ
ਚਲ ਕੋਈ ਨਾ ਚਾਚੀ, ਕੰਮ ਤਾਂ ਮੈਂ ਤੇਰਾ ਕਰ ਦਿੰਦੀ ਆ, ਤੂੰ ਫਿਰ ਮੇਰੀ ਸੱਸ ਕੋਲੇ ਨਾ ਦੱਸੀ।
ਨਾ ਮੈਂ ਸੱਸ ਕੋਲ ਕੀ ਦੱਸਣਾ?
ਹਾਂ ਦੱਸੀ ਨਾ ਉਹਦੇ ਕੋਲ ਚੰਗਾ।
ਨਾ ਨਾ, ਮੈਂ ਦੱਸਦੀ ਨਹੀਂ ਹੈਗੀ, ਮੈਂ ਤਾਂ ਤੈਥੋਂ ਹੀ ਲੈ ਜੂ ਭੈਣੇ ਪੰਜ ਸੌ ਰੁਪਏ, ਮੋੜ ਕੇ ਤੈਨੂੰ ਹੀ ਫੜਾ ਦੂੰ।
ਹਾਂ ਦੇਖੀ ਕਿਤੇ ਦੱਸ ਨਾ ਦੇਈ, ਫੇਰ ਉਹ ਲੜ ਪੂਗੀ ਮੇਰੇ ਨਾਲ।
ਹਾਂ। ਨਾ ਨਾ, ਮੈਂ ਦੱਸਦੀ ਨਹੀਂ ਹੈਗੀ, ਮੈਂ ਨਹੀਂ ਦੱਸਦੀ ਭੈਣੇ। ਹਾਂ।
ਹਾਂ ਕੋਈ ਨਾ, ਪੈਸੇ ਤਾਂ ਮੈਂ ਤੈਨੂੰ ਦੇ ਦੂੰਗੀ। ਹੋਰ ਦੱਸ ਕੀ ਹਾਲ ਆ ਤੇਰੀ ਨੂੰਹ ਦਾ?
ਹਾਂ। ਮੇਰੀ ਨੂੰਹ ਤਾਂ ਬਸ ਠੀਕ ਹੈ, ਵਧੀਆ ਭੈਣੇ, ਜਿਹੜਾ ਟਾਈਮ ਲੰਘੀ ਜਾਂਦਾ।
ਅੱਛਾ, ਤੂੰ ਤਾਂ ਨਹੀਂ ਲੜਦੀ ਹੋਣੀ ਮੈਨੂੰ ਤਾਂ ਲੱਗਦਾ ਹੈ ਨਾ।
ਹਾਂ। ਨਾ ਮੈਂ ਤਾਂ ਭੈਣੇ ਐਂ ਦੇਖ, ਉਹੀ ਗੱਲ ਕਹਿੰਦੇ ਹੁੰਦੇ ਨੇ, ਜੌਂ ਪਿਹਾਵੇ ਗਾਉ ਅੱਜ ਕੱਲ੍ਹ ਸਾਰਾ ਹਰੇਕ ਬੰਦਾ ਕੰਮ ਨਾਲ ਚੰਗਾ ਲੱਗਦਾ, ਠੀਕ ਹੈ? ਕੰਮ ਕਰਦੀ ਆ ਭੈਣੇ ਸਾਰਾ ਦਿਨ ਮੂਹਰੇ ਮੂਹਰੇ, ਫਿਰ ਮੇਰੀ ਨੂੰਹ ਕਿਵੇਂ ਬੋਲੂਗੀ ਮੇਰੇ ਮੂਹਰੇ?
ਫਿਰ ਉਹੀ ਤਾਂ ਗੱਲ ਹੈ ਚਾਚੀ, ਸਾਡੀ ਤਾਂ ਡੱਕਾ ਨਹੀਂ ਤੋੜਦੀ।
ਹੈਂ?
ਕਹਿੰਦੀ ਹੱਲੋ ਚਾਹ ਧਰ ਕੇ ਕਿਉਂ ਧਰ ਕੇ ਗਈ ਆ?
ਨਾ ਭੈਣੇ,
ਉਹ ਵੀ ਐਨੀ ਮੇਰੇ ਹੱਥ 'ਚ ਫੜਾ ਐ ਕਰਦੀ ਐ।
ਨਾ ਭੈਣੇ, ਰੋਟੀ ਚੋਕਰਾ ਕਰਨਾ ਪੈਂਦਾ ਭੈਣੇ। ਫਿਰ ਤੇਰੀ ਸੱਸ ਤਾਂ ਜਮਾ ਵਿਹਲੀ ਹੈ ਭੈਣੇ।
ਜਮਾਂ ਵਿਹਲੀ ਹੈਗੀ।
ਹਾਂ, ਤੇਰੀ ਸੱਸ ਜਮਾ ਵਿਹਲੀ ਹੈ। ਮੈਂ ਤਾਂ
ਹੂੰ ਦੇਖ ਚਾਚੀ, ਤੇਰੇ ਨਾਲ ਵੀ ਵਧੀਆ ਪਈ ਐ। ਐ ਵਧੀਆ ਵਧੀਆ ਕੱਪੜੇ ਪਾਓਗੀ, ਨਾਲ ਦੀ ਚੁੰਨੀ ਲੈ ਕੇ ਵਧੀਆ ਐ ਸਿਰ ਸੁਰ ਵਾਹੇ, ਤੜਕੇ ਸਨੇਹੀ ਐ ਤਿਆਰ ਹੋ ਕੇ ਸਾਰਾ ਦਿਨ ਬੈਠੀ ਰਹਿੰਦੀ ਐ।
ਹਾਂ,
ਕਦੇ ਸੋਡੇ ਵਾਗੀ, ਕਦੇ ਤਾਏ ਕੇ ਵਾਗੀ, ਕਦੇ ਉਧਰ, ਸਾਰਾ ਦਿਨ ਐ ਕਰੀ ਤੁਰਦੀ ਫਿਰਦੀ ਰਹਿੰਦੀ ਐ।
ਉਹ ਮੈਨੂੰ ਵੀ ਭੈਣੇ ਉੱਥੋਂ ਹੀ ਪਤਾ ਲੱਗਿਆ ਵੀ ਤੁਸੀਂ ਲੜ ਪਈਆਂ। ਮੈਂ ਵੀ ਮੈਂ ਆਖਿਆ ਨਾ ਤਾਂ ਮੈਂ ਜਸਪਾਲ ਕੋਲ ਕੰਮ ਜਾ ਕੇ ਆਉਂਦੀ ਹਾਂ, ਨਾਲੇ ਪੰਜ ਕੁ ਸੌ ਰੁਪਇਆ ਫੜ ਕੇ ਨਾ ਕਹਿੰਦੀ ਕੀ ਰੌਲਾ ਪੈ ਰਿਹਾ, ਤੇਰੀ ਸੱਸ ਬੁਲਾਈ ਮੇਰੀ ਬਿਰਜੀ ਕਰਦੀ ਸੀ।
ਬਸ ਮੈਂ ਤੁਹਾਨੂੰ ਦੱਸਤਾ ਰੌਲਾ ਕੀ ਹੈ, ਜੇ ਉਸ ਮੰਗ ਲਿਆ ਤਾਂ ਫਿਰ ਰੌਲਾ ਪੈ ਨਾ, ਕੰਮ ਕਰੀ ਜਾਓ ਸਾਰਾ ਦਿਨ, ਉਸ ਮੰਗੇ ਨਾ ਬਸ ਉਹਨਾਂ ਤੋਂ।
ਹਾਂ, ਹੂੰ। ਇਹ ਤਾਂ ਭੈਣੇ ਮਾੜੀ ਗੱਲ ਹੈ, ਦੇਖੋ ਉਹਦਾ ਹੱਕ ਬਣਦਾ ਹੈ, ਆ- ਆਪਦੇ ਨੂੰਹ ਪੁੱਤ ਨੂੰ ਤੋਰੇ ਕੰਮ ਅਗਲੇ ਦਾ ਮਸਾਂ ਮਸਾਂ ਕਦੇ ਕਦੇ ਭਾਈ ਦਾ ਵਿਆਹ ਹੈ, ਟੂਮਾਂ ਵੀ ਠੀਕ ਕਰਾ ਕੇ ਦੇਵੇ, ਕੱਪੜੇ ਵੀ ਸਮਿਆ ਕੇ ਦੇਵੇ। ਦੇਖੋ ਉਹਦੇ ਕਿਹੜਾ ਭੈਣ ਭਾਈਆਂ ਦਾ ਵਿਆਹ ਨਹੀਂ ਹੁੰਦਾ।
ਉਹੀ ਤਾਂ ਗੱਲ ਹੈ।
ਲੈ ਭੈਣੇ ਫੜ, ਚੱਲਦੀ ਆ।
ਤੇ ਹਾਂ ਚਾ- ਅਹ ਚਾਚੀ ਕੋਈ ਨਾ, ਮੇਰੇ ਫੋਨ 'ਚ ਹੀ ਸੀਗੇ ਪੈਸੇ ਤਾਂ, ਲੈ ਤੂੰ ਲੈ ਜਾ, ਪਰ ਮੇਰੀ ਸੱਸ ਨੂੰ ਨਾ ਦੱਸੀ ਚੰਗਾ।
ਹਾਂ, ਲੈ। ਨਾ ਨਾ, ਦੱਸਦੀ ਨੀ ਭੈਣੇ।
ਹਾਂ ਚੰਗਾ।
ਠੀਕ ਹੈ।
ਲੈ ਦੇਖ ਲੈ, ਇਹਦੇ ਕੋਲੇ ਜਾ ਇਹ ਪਤਾ ਨਹੀਂ ਕਿਹੜੇ ਵੇਲੇ ਚੁਗਲੀਆਂ ਕਰੇ ਆਈ। ਲੈ ਹੁਣ ਕਿਤੇ ਇਹ ਪੰਜ ਸੌ ਰੁਪਈਆ ਮੇਰੀ ਸੱਸ ਨੂੰ ਚੱਲ ਦੱਸ ਦੇ, ਫਿਰ ਦੱਸਦੀ ਆ ਤਾਂ ਫਿਰ ਮੈਨੂੰ ਨਾ ਡਰ ਮਾਰਿਆ ਗਿਆ ਉਹਦਾ ਹਨਾ ਵੀ ਹਾਂ ਮੇਰੀ ਮਾਂ ਨੇ ਦਿੱਤੇ ਸੀ ਪੈਸੇ। ਹਾਂ ਦੇਖ ਲੈ, ਲੈ ਇਹਦੇ ਕੋਲ ਚੁਗਲੀਆਂ ਕਰੇ ਆਈ। ਲੈ ਦੇਖ ਲੈ, ਇਹ ਸਾਰਾ ਦਿਨ ਫੋਨ ਦੇਖਦੀ ਹੈ। ਲੈ ਦੇਖ ਲੈ, ਕੰਮ ਦੱਸ ਕੌਣ ਕਰਦਾ? ਮੈਂ ਮੈਂ ਉਹ ਸਾਰਾ ਦਿਨ ਫੋਨ ਨਹੀਂ ਦੇਖਦੀ ਹੈਗੀ, ਹਜੇ ਵੀ ਨਹੀਂ ਟਿਕਦੀ ਹੈਗੀ, ਆਏਂ ਨਹੀਂ ਇਹ ਲੋਟ ਆਉਂਦੀ ਹੈਗੀ, ਇਹਨੂੰ ਤਾਂ ਕਰਨਾ ਪਊਗਾ ਲੋਟ। ਚਲ ਕੋਈ ਗੱਲ ਨਹੀਂ, ਜਸਪਾਲ ਕੌਰ ਪੈ ਜਾ, ਅੱਜ ਮੈਂ ਵੀ ਨਹੀਂ ਕੰਮ ਕਰਦੀ ਹੈਗੀ, ਉਸੇ ਤੋਂ ਕਰਾਉ, ਜਮਾ ਨਹੀਂ ਕਰਦੀ।
ਕੁੜੀ ਸੁਖਪਾਲ ਪਈ ਐ, ਪਾਣੀ ਦੀ ਘੁੱਟ ਲਿਆ ਦੇ ਮੈਨੂੰ।
ਪਾਣੀ ਭਾਲਦੀ ਐ ਮੈਥੋਂ।
ਕਿਉਂ ਤੇ ਪਾਣੀ ਭਾਲਦੀ ਮੈਂ ਤੇ ਹੋਰ ਕੀ ਤੋਂ ਭਾਲ ਪਾਣੀ?
ਨਾ ਤੇਰੇ ਦੱਸ ਕੀ ਗੋਡੇ ਪਾਣੀ ਉਤਰਿਆ, ਤੂੰ ਆਪ ਚੱਕ ਕੇ ਪੀ ਲੈ, ਇਧਰੋਂ ਹੁਣ ਵੀ ਤੁਰੀ ਆਈ ਹੈਗੀ।
ਮੈਂ ਤਾਂ ਪਿੰਡ ਚ ਗਈ ਸੀ, ਮਾੜਾ ਜਿਹਾ ਕੰਮ ਸੀ ਮੈਨੂੰ, ਤੁਰੀ ਗਏ ਮੈਂ ਕਿਉਂ ਹੀ ਫਿਰਦੀ ਆਂ ਤੁਰੀ ਕਹਿੰਦੇ ਬਿਨਾਂ ਕੰਮ ਤੋਂ, ਕੰਮ ਗਈ ਸੀ ਮੈਂ ਤਾਂ।
ਆਹੋ ਗਈ ਸੀ ਕੰਮ, ਮੇਰੀਆਂ ਚੁਗਲੀਆਂ ਕਰਨ ਗਈ ਸੀ ਚਾਚੀ ਕੋਲੇ, ਉਹ ਆਈ ਸੀ, ਮੈਨੂੰ ਸਾਰਾ ਕੁਝ ਦੱਸ ਗਈ ਤੂੰ ਕੀ ਕੀ ਕਹਿ ਕੇ ਆਈ ਹੈਗੀ।
ਹੋਰ ਦੱਸ ਗਈ ਚਾਚੀ ਤੇਰੀ ਕੀ ਕਹਿ ਕੇ ਆਈ ਆਂ? ਮੈਂ ਕੀ ਕਹਿ ਕੇ ਆਈ ਆਂ ਉਹਦੇ ਕੋਲ? ਤੇ ਚਾਚੀ ਦਾ ਯਕੀਨ ਆ, ਮੇਰਾ ਯਕੀਨ, ਤੂੰ ਤਾਂ ਚਾਚੀ ਵਾਂਗਰ ਲੱਗ ਜਾ ਭਾਈ।
ਮਗਰ ਕਿਉਂ ਲੱਗ ਜਾ ਫਿਰ? ਉਹਨੂੰ ਕੀ ਪਤਾ ਲੱਗ ਗਿਆ ਆਪਣੇ ਵਿਆਹ ਦੀਆਂ ਲੀੜੇ ਕੱਪੜੇ ਦੀਆਂ ਗੱਲਾਂ ਦਾ? ਜੇ ਤੂੰ ਉੱਥੇ ਜਾ ਇਹ ਕਹਿ ਕੇ ਆਈ ਹੈ ਫੇਰ ਹੀ ਉਹਨੂੰ ਪਤਾ ਲੱਗਿਆ।
ਹਾਂ, ਉਹਨੂੰ ਕਹਿੰਦੇ ਸੁਣਦਾ ਹੈਗਾ ਆਹ ਤਾਂ ਉਹਦਾ ਨਾਲ ਤਾਂ ਘਰ ਹੈਗਾ, ਕੰਧਾਂ ਦੇ ਵੀ ਕੰਨ ਹੁੰਦੇ ਆ। ਕਹਿੰਦੇ ਤੂੰ ਆਂਦੇ ਕਹਿੰਦੇ ਉਹਨੂੰ ਪਤਾ ਕੀ ਲੱਗ ਗਿਆ? ਸਾਰਾ ਦਿਨ ਤਾਂ ਬੋਲੀ ਜਾਂਦੇ, ਸਾਰਾ ਦਿਨ ਆਪਾਂ ਲੜੀ ਜਾਂਦੇ, ਉਹਨੂੰ ਨਹੀਂ ਪਤਾ ਲੱਗਦਾ।
ਆਹੋ ਪਤਾ ਨਹੀਂ ਲੱਗਦਾ, ਬਿਨਾਂ ਦੱਸੇ ਨਹੀਂ ਬੀਬੀ ਪਤਾ ਲੱਗਦਾ ਹੁੰਦਾ। ਤੂੰ ਸਾਰਾ ਕੁਝ ਦੱਸ ਕੇ ਆਈ ਹੈਗੀ ਵੀ ਉਹਦੀ ਮਾਂ ਆਈ ਸੀ, ਆਏ ਕਿਹਾ ਇੰਨਾ ਬੋਲਦੀ ਹੈ, ਮੈਨੂੰ ਚਾਹ ਨਹੀਂ ਫੜਾਈ, ਮੈਨੂੰ ਪਾਣੀ ਨਹੀਂ ਫੜਾਇਆ, ਸਾਰਾ ਕੁਝ ਦੱਸ ਕੇ ਗਈ ਹੈ। ਹੁਣ ਉਹਨਾਂ ਤੋਂ ਪੀ ਲੈ ਚਾਹ ਪਾਣੀ।
ਲੈ ਲੋੜਾ ਆਇਆ ਪਿਆ, ਕਹਿੰਦੀ ਉਹਨਾਂ ਤੋਂ ਪੀ ਲੈ ਚਾਹ ਪਾਣੀ।
ਹਾਂ
ਅੱਜ ਕੱਲ ਗੱਲ ਸਹੀ ਹੈ ਭੈਣੇ, ਕੌਣ ਹੈ ਕਿਸੇ ਦਾ? ਜੇ ਢਿੱਡ ਫਰੋਲ ਲਿਆ ਮਾੜਾ ਜਿਹਾ, ਮੈਂ ਕਹਿਤਾ ਮਾੜਾ ਜਿਹਾ ਸਾਡੀ ਬਹੂ ਨੂੰ ਸਮਝਾ ਦੀ, ਤੇ ਮੈਂ ਆਖਿਆ ਸੀ ਨਾਲੇ ਕਹਿੰਦੇ ਵੀ ਮਾੜਾ ਮੋਟਾ ਕਹੀ, ਮੈਨੂੰ ਕੀ ਪਤਾ ਸੀ ਜਿੰਨੀਆਂ ਗੱਲਾਂ ਮੈਂ ਕਹੀਆਂ ਗੱਲਾਂ ਉਹਦੀਆਂ ਸਾਰੀਆਂ ਦੱਸ ਗਈ, ਕਿਧਰੇ ਮਾਂ ਦੀਆਂ ਦੱਸ ਗਈ ਵੀ ਮਾਂ ਆਈ ਹੈ, ਕਿਧਰੇ ਲੜਨ ਲੜਾਈ ਦੀਆਂ ਦੱਸ ਗਈ। ਅੱਜ ਕੱਲ ਕੌਣ ਹੈ ਕਿਸੇ ਦਾ ਚੰਗੇ ਦਾ ਕਹਿੰਦੇ ਨਾ ਨੀਗਾ ਕੋਈ, ਮੰਦੇ ਦਾ ਨਾ ਕਹਿਣ। ਤਾਂ ਮੈਂ ਚੰਗੇ ਵਾਸਤੇ ਗਈ ਸੀ ਵੀ ਸਾਡੀ ਸੱਸ ਨੂੰ ਨਾਲੇ ਸੁਲ੍ਹਾ ਹੋ ਜੂਗੀ। ਇਹਨੇ ਸਮਾਂ ਦੀ ਆ ਕੇ ਕਹਿੰਦੇ ਇਹਦੇ ਚਾਚੀ ਨੇ ਹੋਰ ਫੂਸ ਪਾਤਾ, ਉਦੋਂ ਵੀ ਲੜਾਈ ਸਮਾਂ ਦੀ ਵਧਾ ਗਈ, ਘਟਾਉਣੀ ਤਾਂ ਕੀ ਸੀ। ਅੱਜ ਮੈਂ ਨਹੀਂ ਪਾਣੀ ਲਿਆ ਕੇ ਦਿੰਦੀ, ਨਾ ਲਿਆ ਕੇ ਦੇ ਭਾਈ ਪਾਣੀ, ਮੈਨੂੰ ਤਾਂ ਪੀਣਾ ਹੀ ਪਊ, ਆਪੇ ਚੱਕ ਕੇ ਪੀ ਲੈਣੀ ਹੈ।
ਚੈਨਲ ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਸਾਡੇ ਚੈਨਲ ਨੂੰ ਤੁਸੀਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਕਰਨਾ ਨਾ ਭੁੱਲਿਆ ਕਰੋ। ਤੁਹਾਡਾ ਇੱਕ ਲਾਈਕ ਸਾਡੇ ਵਾਸਤੇ ਬਹੁਤ ਲਾਹੇਵੰਦ ਹੁੰਦਾ ਹੈ ਤੇ ਜਰੂਰ ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ ਜੀ। ਧੰਨਵਾਦ।
ਧੰਨਵਾਦ।